ਸਾਡੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜੋ ਚੌਵੀ ਘੰਟੇ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ, ਅੱਜ ਸਾਨੂੰ ਪੁਲਿਸ ਪ੍ਰਸ਼ਾਸਨ ਦੀ ਕਾਲ ਆਈ ਸੀ ਵੀ ਇੱਕ ਕੋਟਕਪੂਰਾ ਬਾਈਪਾਸ ਦੇ ਪਲਾਟ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਉਹ ਡੈੱਡ ਬੋਡੀ ਕਵਰ ਕਰਕੇ ਅਸੀਂ ਹੁਣ ਮਤਲਬ ਉਹ ਲੈ ਕੇ ਚੱਲੇ ਹਾਂ। ਸਾਡੇ ਮੁੰਡਿਆਂ ਨੇ ਕਵਰ ਕੀਤੀ ਹੈ। ਕਵਰ ਕਰਕੇ ਉਹਦੇ ਕੀੜੇ ਕੂੜੇ ਪਏ ਹੈ, ਮਤਲਬ ਜ਼ਿਆਦਾ ਚਿਹਰਾ ਸਾਫ਼ ਨਹੀਂ ਗਾ ਜਿਹੜਾ ਕਿ ਅਸੀਂ ਫੋਟੋ ਦੇ ਵਿੱਚ ਵਿਖਾ ਸਕੀਏ। ਉਹਦੇ ਇੱਕ ਕੁੜਤਾ ਪਜਾਮਾ ਪਾਇਆ ਹੋਇਆ, ਮਤਲਬ ਕੱਦੂ ਰੰਗਾ ਜਿਹਾ ਜਿਹਨੂੰ ਆਪਾਂ ਕਹਿ ਦਈਏ, ਫਿੱਕਾ ਹਰਾ ਜਿਹਾ ਕੁੜਤਾ ਪਜਾਮਾ, ਇੱਕ ਡੱਬੀਆਂ ਜਿਹੇ ਵਾਲਾ ਸਾਫਾ ਸੀ ਉਹਦੇ ਕੋਲੇ। ਮੋਗਾ ਤਕਰੀਬਨ ਉਹ ਪੰਤਾਲੀ ਤੋਂ ਪੰਜਾਹ ਸਾਲ, ਪੰਤਾਲੀ ਤੋਂ ਚਾਲੀ ਸਾਲ ਦੇ ਵਿੱਚ ਹੋਊਗਾ ਵਿਅਕਤੀ ਜਿਹਦੀ ਕਿ ਮੌਤ ਹੋਈ।
ਕਿੰਨੀ ਕੁ ਦਾੜੀ ਮੋ ਸਿਰੋਂ ਸਰਦਾਰ ਹੈ ਜਾਂ ਮੋਨਾ ਜੀ?
ਮੋਨਾ ਹੈ ਜੀ, ਮੋਨਾ, ਸਿਰੋਂ ਮੋਨਾ ਤੇ ਦਾੜੀ ਕੱਟਵੀਂ।
ਜੇ ਕੋਈ ਕਿਸੇ ਨੇ ਪਹਿਚਾਣ ਕਰਨੀ ਹੋਵੇ, ਉਹਦੇ ਲਈ ਕੀ ਸੰਪਰਕ ਨੰਬਰ ਹੈ ਜੀ?
ਉਹ ਸਾਡਾ ਜੀ ਜ਼ਿਆਦਾ ਸਮਾਜ ਸੇਵਾ ਸਾਡੀ ਰਜਿਸਟਰਡ ਮੋਗਾ ਨਾਲ ਸੰਪਰਕ ਕਰ ਲੇ ਤੇ ਜਾਂ ਪੰਜਾਬ ਪੰਜਾਬ ਪੁਲਿਸ ਨਾਲ ਸੰਪਰਕ ਕਰ ਲੇ। ਉਹ ਪੰਜਾਬ ਪੁਲਿਸ ਵਾਲੇ ਫੋਕਲ ਪੁਆਇੰਟ ਵਾਲੇ ਦੱਸ ਦੇਣਗੇ ਵੀ ਸਾਡੇ ਨਾਲ ਕਿਹੜੇ ਨੰਬਰ ਤੇ ਸੰਪਰਕ ਕੀਤਾ ਜਾਵੇ।
ਇਹ ਜਿਹੜੀ ਬੋਡੀ ਹੈ ਜੀ, ਕਿਹੜੀ ਜਗ੍ਹਾ ਤੋਂ ਮਿਲੀ ਹੈ ਤੇ ਅ, ਕਿੱਦਾਂ ਦੀ ਸਥਿਤੀ ਸੀ ਜਿੱਥੇ ਮਿ- ਪਈ ਸੀ?
ਇਹ ਜਿਹੜੀ ਮਤਲਬ ਕਾਫੀ ਮੁਸ਼ੱਕਤ ਨਾਲ ਕਵਰੇਜ ਕੀਤੀ ਹੈ, ਕਿਉਂਕਿ ਕੋਟਕਪੂਰਾ ਰੇਲਵੇ ਜਿਹੜਾ ਸਰਸੇ ਵਾਲਿਆਂ ਦਾ ਡੇਰਾ ਹੈ, ਉਹਦੇ ਉਰਲੇ ਪਾਸੇ ਇੱਕ ਪਲਾਟ ਜਿਹਾ ਪਿਆ, ਵਲਗਣ ਜਿਹਾ ਖਾਲੀ, ਉਹਦੇ ਵਿੱਚ ਇਹ ਪਿਆ ਸੀਗਾ, ਮਤਲਬ ਉੱਥੋਂ ਕਵਰ ਕੀਤਾ ਹੈ।
ਸਾਨੂੰ ਅਹ, ਘੰਟਾ ਕੁ ਪਹਿਲਾਂ ਫੋਨ ਆਇਆ ਇੱਕ ਵਿੱਕੀ ਨਾਂ ਦੇ ਵਿਅਕਤੀ ਦਾ ਵੀ ਇੱਕ ਪਲਾਟਾਂ ਦੇ ਵਿੱਚ ਡੈੱਡ ਬੋਡੀ ਪਈ ਹੈ ਰੇਲਵੇ ਆਪਣੇ ਓਵਰਬ੍ਰਿਜ ਦੇ ਕੋਲ, ਕੋਟਕਪੂਰਾ ਬਾਈਪਾਸ ਤੇ ਪ- ਪਲਾਟ ਦੀ ਵਲਗਣ ਵਲੀ ਵੀ ਹੈ, ਝਾੜੀ ਬੂਟਿਆਂ ਦੇ ਵਿੱਚ ਸੀ ਅੱਗੇ ਇੱਥੇ ਪਿਆ। ਤੇ ਸਮਾਜ ਸੇਵੀ ਆਪਣਾ ਮੋਗਾ ਵਾਲਿਆਂ ਨੇ ਆਣ ਕੇ ਵੀ ਉਹਨਾਂ ਨੂੰ ਪੈਕ ਕਰਕੇ ਗੱਡੀ ਰੱਖਿਆ। ਤੇ
ਤੇ ਅਗਲੀ ਕਾਰਵਾਈ ਤੁਹਾਡੇ ਵੱਲੋਂ ਕੀ ਨਿਭਾਈ ਜਾ ਰਹੀ ਹੈ ਜੀ?
ਹੁਣ ਇਹਨੂੰ ਸਿਵਲ ਹਸਪਤਾਲ ਪਛਾਣ ਪਹਿਚਾਣ ਲਈ ਲੈ ਕੇ ਜਾ ਰਹੇ ਆ ਬਹੱਤਰ ਘੰਟੇ ਵਾਸਤੇ।
ਜੇ ਪਛਾਣ ਦੀ ਗੱਲ ਕਰੀਏ, ਕੋਈ ਨਿਸ਼ਾਨੀਆਂ ਇਹਨਾਂ ਦੇ ਇਸ ਦੀਆਂ ਲੱਗੀਆਂ, ਕਿੱਦਾਂ ਦੇ ਕੱਪੜੇ ਸੀ, ਸਿਰੋਂ ਕਿੱਦਾਂ ਦਾ ਸੀ ਤੇ
ਸਿਰੋਂ ਮੋਨਾ ਜੀ, ਕੁੜਤਾ ਪਜਾਮਾ ਪਾਇਆ ਕੱਦੂ ਰੰਗਾ। ਤੇ ਬਾਕੀ ਦੇ ਇਸ਼ਤਿਹਾਰ ਸ਼ੁਰੂ ਹੋ ਕੇ ਜਾਰੀ ਕਰ ਰਹੇ ਆ ਜੀ ਅਸੀਂ, ਤੇ ਉਹ ਭੇਜਾਂਗੇ ਜੀ ਸਾਰੇ ਪੰਜਾਬ।
ਉਮਰ ਤਰਾਜ ਕਿੰਨੀ ਕੁ ਲੱਗ ਰਿਹਾ ਜੀ ਦੇਖਣ 'ਚ?
ਚਾਲੀ ਤੋਂ ਪੰਤਾਲੀ ਸਾਲ ਦੇ ਕਰੀਬ ਲੱਗ ਰਹੀ, ਸਿਰੋਂ ਮੋਨਾ ਬੰਦਾ ਜੀ।
ਜੇ ਕਿਸੇ ਨੇ ਪੁਲਿਸ ਨਾਲ ਸੰਪਰਕ ਕਰਨਾ ਹੋਵੇ ਇਹਦੀ ਪਹਿਚਾਣ ਦੇ ਲਈ, ਕੋਈ ਹੈ ਨੰਬਰ ਤੁਹਾਡੇ ਵੱਲੋਂ ਛੱਡਣਾ ਚਾਹੋਗੇ ਤਾਂ?
ਨੰਬਰ ਦੀ ਸਤਾਨਵੇਂ ਅੱਠ ਅਠਾਰਾਂ ਉਣੰਜਾ ਦੇ ਸੰਪਰਕ ਕਰ ਸਕਦੇ।
ਹੁਣ ਇਹਦੇ ਵੱਲੋਂ ਕੀ ਸੇਵਾ ਨਿਭਾਈ ਤੁਹਾਡੇ ਲਈ?
ਹੁਣ ਜੀ ਲੈ ਕੇ ਜਾ ਰਹੇ ਆ, ਸਮਾਜ ਸੇਵੀ ਅ, ਗੱਡੀ ਆਈ ਸੀਗੀ ਤੇ ਸਿਵਲ ਹਸਪਤਾਲ ਲੈ ਕੇ ਜਾ ਰਹੇ ਆ ਮੋਰਚੇ 'ਚ ਰੱਖਣ ਵਾਸਤੇ ਡੈੱਡ ਬੋਡੀ ਨੂੰ।
ਬਹੱਤਰ ਘੰਟਿਆਂ ਲਈ।
ਬਹੱਤਰ ਘੰਟੇ ਵਾਸਤੇ।